ਹਾਂਜੀ, ਸਤਿ ਸ੍ਰੀ ਅਕਾਲ ਡੈਡੀ ਜੀ।
ਕੀ ਗੱਲ ਹੈ?
ਹੋਰ ਸੁਣਾਓ, ਕੀ ਹਾਲ ਚਾਲ?
ਯਾਰ ਠੀਕ।
ਹੋ ਗਏ ਤਿਆਰ ਤੂਰ?
ਹਾਂ, ਤਿਆਰ ਤੇ ਮੈਂ ਹੋਇਆ ਪਿਆ।
ਠੀਕ ਆ। ਤੇ ਡੈਡੀ ਦਾ ਫੋਨ ਆ ਰਿਹਾ ਸੀ ਕੋਠੇ ਤੋਂ, ਫੋਨ ਹੀ ਸੁਣ ਕੇ ਆਇਆ ਏਜੰਟ ਦਾ।
ਅੱਛਾ।
ਤੇ ਕਹਿ ਰਿਹਾ ਪੈਸੇ ਦਿਓ, ਕੰਮ ਤੁਹਾਡਾ ਵੱਟ ਤੇ ਹੀ ਪਿਆ ਵਾ। ਤੇ ਹੁਣ ਬਸ ਆਪਾਂ ਤਿਆਰ ਹੋ ਜਾਓ, ਮੈਂ ਵੀ ਹੋ ਜਾ ਤਿਆਰ, ਚੱਲੀਏ ਫਿਰ ਆਪਾਂ।
ਯਾਰ, ਤਿਆਰ ਤੇ ਮੈਂ ਹੋ ਗਿਆ ਵਾਂ, ਬਾਕੀ ਹੁਣ ਫੈਕਟਰੀ ਜਾ ਕੇ ਪੈਸੇ ਪੂਸਿਆਂ ਦਾ ਤੇ ਫਿਰ ਮੈਂ ਕਰਨ ਨੂੰ ਕਹਿਣਾ ਕਿਤੇ।
ਡੈਡੀ, ਤੁਸੀਂ ਪੈਸਿਆਂ ਦਾ ਇੰਤਜ਼ਾਮ ਕੀਤਾ ਹੀ ਨਹੀਂ ਹਾਲੇ।
ਯਾਰ, ਹੁਣ ਉਹ ਤਨਖਾਹਾਂ ਵੀ ਦੇਣੀਆਂ, ਤੇਰੇ ਸਾਹਮਣੇ ਆ, ਤਰੀਕਾਂ ਹੁਣ ਦੇ ਲਾਗੇ ਆਈਆਂ।
ਉਹ ਡੈਡੀ, ਉਹਨੂੰ ਕਿੰਨੇ ਕੁ ਆਪਾਂ ਪੈਸੇ ਦੇਣੇ ਸੀਗੇ? 5 ਲੱਖ ਹੀ ਤਾਂ ਦੇਣਾ ਸੀ, ਲੱਖ ਆਪਾਂ ਦੇ ਸੀ, 4 ਲੱਖ ਹੋਰ ਦੇਣਾ ਸੀ ਆਪਾਂ।
ਯਾਰ, 4 ਲੱਖ ਤੇ ਦੇਣਾ, ਹੁਣ ਜਾ ਕੇ ਕੋਈ ਪ੍ਰਬੰਧ ਕਰਦਾ, ਹੁਣ ਖੜੇ ਪੈਰ ਤੇ ਥੋੜਾ ਨਿਕਲ ਆਉਣਾ।
ਫੇਰ ਡੈਡੀ ਅਗਲਾ ਕਹਿੰਦਾ ਸੀ ਤੁਹਾਡੇ ਪੈਸੇ ਮਰ ਜਾਣੇ ਆ, ਆਹ ਹੋ ਜਾਣਾ, ਉਹ ਹੋ ਜਾਣਾ, ਫਿਰ ਆਪਣਾ ਔਖਾ ਹੋ ਜਾਣਾ ਬਾਅਦ ਦੇ ਵਿੱਚ। ਫਿਰ ਤੁਸੀਂ ਫੇਰ ਡੈਡੀ ਅਗਰ ਤੁਹਾਨੂੰ ਪਤਾ ਹੀ ਆ ਏਜੰਟਾਂ ਦਾ, ਅਗਲੇ ਕਿੱਦਾਂ ਕਰਦੇ ਆ ਕਿੱਦਾਂ ਨਹੀਂ।
ਨਹੀਂ, ਪੈਸੇ ਥੋੜਾ ਮਰਨ ਦੇਣੇ ਯਾਰ ਆਪਾਂ।
ਠੀਕ ਆ।
ਉਹ ਤੇ ਹੈ ਗੱਲ ਤੇਰੀ ਮੈਂ ਮੰਨਦਾ ਵਾਂ, ਪਰ ਹੁਣ ਜਾਂਦੇ ਆ ਫੈਕਟਰੀ, ਫੈਕਟਰੀ ਜਾ ਕੇ ਮੈਂ ਕਰਨ ਨੂੰ ਕਹਿੰਦਾ ਪੈਸੇ ਪੂਸੇ ਦੇ ਕਢਵਾ ਕੇ, ਠੀਕ ਆ ਨਾ?
ਹਾਂ।
ਉਹ ਮੈਨੂੰ ਕਹਿੰਦਾ ਸੀ ਵੀ ਤਨਖਾਹਾਂ ਦੇਣੀਆਂ ਅੱਜ, ਤੇ ਤੂੰ ਮੈਨੂੰ ਰਾਤ ਨਹੀਂ ਦੱਸਿਆ ਤੇ ਤੂੰ ਕਹਿੰਦਾ ਫੋਨ ਹੁਣ ਆਇਆ ਵਾ ਏਜੰਟ ਦਾ।
ਡੈਡੀ ਡੈਡੀ ਹੁਣ ਹੀ ਆਇਆ ਫੋਨ, ਰਾਤ ਨਹੀਂ ਨਾ ਆਇਆ।
ਅੱਛਾ।
ਕਹਿੰਦਾ ਕੱਲ ਤੁਸੀਂ ਆਏ ਨਹੀਂ। ਮੈਂ ਕਿਹਾ ਜੀ ਕੱਲ ਅਸੀਂ ਗਏ ਸੀ ਕਿਤੇ। ਕਹਿੰਦਾ ਆ ਜਾਓ ਫਿਰ ਤੁਸੀਂ ਪੇਮੈਂਟ ਜਮ੍ਹਾਂ ਕਰਾਓ ਤੇ ਪ੍ਰੋਸੈਸ ਤੁਹਾਡਾ ਪਿਆ ਹੋਇਆ, ਫਿਰ ਅਗਲੇ ਸਬਰ ਨਹੀਂ ਕਰਦੇ ਕਾਗਜ਼ ਪੱਤਰ ਵਾਲੇ, ਤੇ ਬਾਅਦ ਚ ਨਾ ਗਏ।
ਠੀਕ ਆ। ਆਹੋ, ਇਹ ਤੇ ਗੱਲ ਠੀਕ ਆ।
ਉਹ ਕਹਿੰਦਾ ਪੈਸੇ ਖਰਾਬ ਹੋ ਗਏ, ਆਹ ਹੋ ਗਿਆ, ਉਹ ਹੋ ਗਿਆ। ਤੇ ਮੈਂ ਕਿਹਾ ਸੀ ਚੱਲ ਮੈਂ
ਨਹੀਂ, ਪੈਸੇ ਪੈਸੇ ਥੋੜਾ ਖਰਾਬ ਕਰਾਣੇ ਯਾਰ ਆਪਾਂ।
ਡੈਡੀ ਤੁਹਾਨੂੰ ਹੁਣ ਮੈਂ ਤੁਹਾਨੂੰ ਕੀ ਕਵਾਂ, ਬਾਕੀ ਚਲੋ ਤੁਸੀਂ ਅੱਜ ਹੋ ਚੱਲਾਂਗੇ ਆਪਾਂ ਅੱਜ।
ਮਤਲਬ ਹੁਣ ਚੱਲਦੇ ਨਾ, ਜਾ ਕੇ ਮੈਂ ਕਰਨ ਨੂੰ ਕਹਿੰਦਾ ਪੈਸੇ ਦੇ ਕਢਵਾ ਕੇ। ਕਿੰਨੇ ਦੇਣੇ ਉਹਨੂੰ ਹੋਰ ਆਪਾਂ ਜੇ?
ਡੈਡੀ 4 ਲੱਖ ਰੁਪਈਆ ਦੇਣਾ ਹੋਰ ਆਪਾਂ।
ਥੋੜੇ ਦੇ ਦਿੰਨੇ ਆ ਜੇ ਫਿਰ ਉਹਨੂੰ ਫੇਰ ਕਹਾਂਗੇ ਕਾਰਵਾਈ ਤੇ ਕਰ।
ਹੈਂ, ਤੁਸੀਂ ਭੂਆ ਨੂੰ ਫੋਨ ਕਰ ਲਓ, ਭੂਆ ਤਾਂ ਬੜੀ ਉਦੋਂ ਤੱਤੀ ਸੀ, ਪੈਸੇ ਲੈ ਲਓ, ਪੈਸੇ ਲੈ ਲਓ।
ਆਹੋ, ਉਸ ਦਿਨ ਮੇਰੀ ਵੀ ਗੱਲ ਹੋਈ ਆ, ਫੁੱਫੜ ਤੇਰੇ ਨਾਲ ਵੀ ਹੋਈ ਆ।
ਹੂੰ।
ਉਹ ਕਹਿੰਦਾ ਤੁਸੀਂ ਆਪਣਾ ਕੰਮ ਚਾਲੂ ਕਰੋ, ਪੈਸਿਆਂ ਦੀ ਲੋੜ ਆ ਜਿੰਨੀ, ਪੈਸੇ ਲੈ ਲਓ ਮੇਰੇ ਕੋਲ, ਠੀਕ ਆ।
ਹੂੰ। ਹੂੰ। ਕਰੋ ਫਿਰ ਫੋਨ ਕਰੋ ਉਹਨਾਂ ਨੂੰ ਤੁਸੀਂ।
ਤੇ ਮੈਂ ਫੋਨ ਕਰ ਦਿੰਦਾ ਉਹਨਾਂ ਨੂੰ ਫਿਰ, ਜਿੰਨੇ ਦਿਨ ਆਪਣੇ ਇੱਧਰ ਆਪਣਾ ਫੈਕਟਰੀ ਦਾ ਵੀ ਕੰਮ ਚੱਲ ਜੂਗਾ ਜੇ ਇਹਨਾਂ ਕੋਲ ਲੈ ਕੇ ਵਰਤ ਲੈਨੇ ਆ।
ਠੀਕ ਆ। ਉਹ ਡੈਡੀ ਇਦਾਂ ਨਹੀਂ ਹੋਣਾ, ਹੁਣ ਸਬਰ ਨਹੀਂ ਹੁੰਦਾ, ਫਟਾਫਟ ਮੈਂ ਕਿਹਾ ਹੋ ਜਾਵੇ ਕੰਮ ਆਪਣਾ।
ਚੱਲ ਮੈਂ ਕਰਦਾ ਫਿਰ ਫੁੱਫੜ ਤੇਰੇ ਨੂੰ ਫੋਨ।
ਠੀਕ।
ਤੇ ਨਾ ਭੂਆ ਤੇ ਤੇਰੀ ਉਦਣ ਹੀ ਕਹਿੰਦੀ ਦੇ ਦਾਂਗੇ ਪੈਸੇ ਆਪਾਂ।
ਚਲੋ। ਹਾਂ, ਕਦੋਂ ਕਿੰਨੇ ਵਜੇ ਜਾਣਾ ਫੈਕਟਰੀ? ਨਾਲ ਹੀ ਚੱਲਦਾ ਮੈਂ ਫੈਕਟਰੀ।
ਆਪਾਂ ਚੱਲਦੇ ਆ ਹੁਣੇ ਹੀ, ਮਾੜਾ ਜਿਹਾ ਨਾਸ਼ਤਾ ਕਰ ਲਈਏ ਤੇ ਫਿਰ ਚੱਲਦੇ ਆਂ 2 ਮਿੰਟ 'ਚ।
ਹੈਂ।
ਠੀਕ ਆ, ਠੀਕ ਆ, ਮੈਂ ਵੀ ਕਹਿੰਦਾ ਉਹਨਾਂ ਨੂੰ ਲਿਆਓ।
ਚਲੋ ਠੀਕ ਆ ਫਿਰ।
ਤੂੰ ਵੀ ਹੋ ਜਾ ਰੈਡੀ ਰੂਡੀ ਫਿਰ।
ਠੀਕ ਆ, ਠੀਕ ਆ ਜੀ, ਠੀਕ ਆ।
ਠੀਕ ਆ ਨਾ, ਚੱਲੀਏ ਫਿਰ, ਮੈਂ ਫੋਨ ਵੀ ਲਾਵਾਂ ਪਹਿਲਾਂ।
ਬੱਲੇ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਵਧੀਆ ਜੀ, ਤੁਸੀਂ ਸੁਣਾਓ
ਹੋਰ ਵਧੀਆ ਦੀਦੀ?
ਠੀਕ
ਠੀਕ ਠਾਕ, ਤੁਸੀਂ
ਕਿੱਦਾਂ?
ਆ, ਠੀਕ ਆ।
ਸੁਣਾਓ?
ਵਧੀਆ ਵਧੀਆ,
ਹੋਰ ਪਰਿਵਾਰ ਦੀ ਸੁਣਾਓ?
ਸਭ ਠੀਕ ਠਾਕ ਜੀ।
ਚਲੋ ਠੀਕ ਹੀ ਚਾਹੀਦਾ। ਹਾਂ, ਹੋਰ?
ਹੋਰ ਬੱਚੇ ਬੁੱਚੇ ਠੀਕ ਆ?
ਸਭ ਰਾਜੀ ਖੁਸ਼ੀ ਨੇ, ਸਾਰੇ ਠੀਕ ਠਾਕ ਨੇ।
ਚਲੋ
ਮਨਜੀਤ ਸਿੰਘ ਠੀਕ ਆ?
ਵਧੀਆ ਵਧੀਆ, ਮਨਜੀਤ ਸਿੰਘ ਮੌਜਾਂ ਲੈ ਰਿਹਾ, ਠੀਕ ਆ।
ਚਲੋ ਵਧੀਆ, ਠੀਕ।
ਹਾਂਜੀ।
ਹੋਰ ਵਹੁਟੀ ਠੀਕ ਸੀ?
ਹਾਂਜੀ, ਠੀਕ ਠਾਕ ਹੈ ਸਭ।
ਪ੍ਰੀਤ ਹੋਣੀ ਗਈਆਂ?
ਪ੍ਰੀਤ ਹੋਣੀ, ਹਾਂ, ਸਕੂਲੋਂ ਗਈਆਂ ਸੀ।
ਅੱਛਾ ਅੱਛਾ, ਠੀਕ ਹੈ। ਹੋਰ ਸਭ ਠੀਕ ਠਾਕ ਜੀ?
ਸਭ ਠੀਕ ਠਾਕ ਹੈ, ਵਧੀਆ।
ਚਲੋ ਵਧੀਆ। ਉਹ ਨਾ ਚੰਗਾ ਤੁਸੀਂ ਆ ਕੇ ਯਾਦ ਹੀ ਕਰਨ ਡਏ ਸੀ ਅੱਜ। ਮੈਂ ਕਿਹਾ ਭੈਣ ਤੇ ਭਾਜੀ ਹੁਣੀ ਗਏ, ਫੋਨ ਹੀ ਨਹੀਂ ਆਇਆ।
ਮੈਂ ਵੀ ਬੈਠੀ ਸੋਚਣ ਡਈ ਹਾਂ ਤੇ ਫਿਰ ਇਹ ਕਹਿੰਦੇ ਵੀ ਚੱਲ ਤੁਰ ਚੱਲੀਏ, ਮੈਂ ਕਿਹਾ ਚਲੋ ਫਿਰ ਚੱਲ।
ਹਾਂ, ਚਲੋ ਵਧੀਆ ਵਧੀਆ।
ਮਨਪ੍ਰੀਤ, ਭੂਆ ਫੁੱਫੜ ਆਏ ਤੇਰੇ,
ਹਾਂ,
ਹਾਂ,
ਆਇਓ, ਪਾਣੀ ਪੂਣੀ ਲਿਆਓ।
ਆ ਕਾਕਾ ਫੜਾ ਦੇ
ਇਹ ਨਾ ਭੈਣ ਤੇਰੀ 2-3 ਦਿਨ ਤੋਂ ਪਰੇਸ਼ਾਨ ਸੀ, ਤਾਂ ਮੈਂ ਸਤਿ ਸ੍ਰੀ ਅਕਾਲ,
ਸਤਿ ਸ਼੍ਰੀ ਅਕਾਲ ਬੇਟਾ।
ਤੇ ਮੈਂ ਨਾ ਇਹਨੂੰ ਕਹਿਣ ਡਿਆ ਸਾਂ ਵੀ ਚੱਲ ਭਾਈ ਕੋਈ ਗੱਲ ਨਹੀਂ, ਪਰੇਸ਼ਾਨੀ ਵਾਲੀ ਕਿਹੜੀ ਗੱਲ ਆ, ਆਪਾਂ
ਉਹ ਕੋਈ ਗੱਲ ਨਹੀਂ, ਇਹਨੇ ਜਾਣ ਕੇ ਹੀ ਉਧਰ ਪਰੇਸ਼ਾਨੀ
ਹਾਂਜੀ ਤੇ ਆਪਾਂ ਹੋ ਕੇ ਆਉਨੇ ਆ,
ਪਰ ਪਰੇਸ਼ਾਨ।
ਪਤਾ ਕਿ ਮੈਂ ਦੇਖ ਗਈ ਆ ਨਾ ਸਾਰਾ ਕੁਛ,
ਸਾਰੀ ਗੱਲਬਾਤ ਕਲੀਅਰ ਹੋ ਜਾਊਗੀ, ਕੋਈ ਗੱਲ ਹੀ ਨਹੀਂ।
ਹਾਂਜੀ ਹਾਂਜੀ।
ਫਿਰ ਮੇਰਾ ਧਿਆਨ ਇੱਥੇ
ਫੇਰ ਅੱਜ ਆ ਗਿਆ ਸੀ।
ਫਿਰ ਮਗਰੋਂ ਤਾਂ ਨਹੀਂ ਕੀਤਾ ਝਗੜਾ ਝੁਗੜਾ?
ਨਹੀਂ ਨਹੀਂ, ਦੋਵੇਂ ਭਰਾ ਸਹੀ ਰਹੇ ਆ ਹੁਣ ਤੇ।
ਚੱਲ ਸ਼ੁਕਰ ਹੈ ਮਾਲਕ ਦਾ। ਹਾਂ,
ਠੀਕ ਆ, ਝਗੜਾ ਕਾਹਦਾ ਕਰਨਾ ਜਦੋਂ ਗੱਲ ਹੀ ਮੁਕਾਈ ਹੋਈ ਆ।
ਹਾਂ, ਜਾਣਾ।
ਨਹੀਂ ਮੈਂ ਤਾਂ ਹੀ ਤੈਨੂੰ,
ਜਾਣਾ ਵਾ ਬਾਹਰ ਹੁਣ, ਤੇਰੇ ਸਾਹਮਣੇ ਉਦਣ ਸਾਡੇ ਹੁੰਦੇ ਹੀ ਪੈਸੇ ਦੇ ਕੇ ਆਏ ਆ।
ਹਾਂ, ਤਾਂ ਹੀ ਮੈਂ ਤੈਨੂੰ ਸਮਝਾਇਆ ਵੀ ਝਗੜੇ 'ਚ ਕੀ ਰੱਖਿਆ ਆ। ਤੇ ਬਾਕੀ ਚਲੋ ਕੋਈ ਗੱਲ ਨਹੀਂ, ਹੁਣ ਵੀ ਸਮਝ ਗਏ ਆ, ਕੋਈ ਨਹੀਂ, ਵਧੀਆ ਆ।
ਹਾਂਜੀ ਹਾਂਜੀ ਹਾਂਜੀ, ਜਾਂਦਾ ਹੁਣ ਵੱਲ ਮਨੂੰ ਕੰਮ ਤੇ।
ਹੋਰ ਕਿੰਨੇ ਕੁ ਪੈਸੇ ਦੇਣ ਵਾਲੇ ਰਹਿੰਦੇ ਆ?
ਓਏ ਦੇਣ ਵਾਲਾ 5 ਲੱਖ ਕਹਿੰਦੇ ਸੀ, 4 ਲੱਖ ਰੁਪਇਆ ਦਿੱਤਾ ਸੀ ਉਦਣ,
ਹਲੇ ਇੱਕ ਤਾਂ ਗਲਾਸ
ਅੱਛਾ,
4 ਲੱਖ ਰੁਪਇਆ ਹੋਰ ਦੇਣ ਵਾਲਾ ਹੀ ਹੈ ਜੀ।
ਠੀਕ ਆ।
ਗਲਾਸ ਲੈ।
ਫੋਨ ਆਇਆ ਸੀ ਉਹਨਾਂ ਦਾ, ਏਜੰਟ ਦਾ ਫੋਨ ਆਇਆ ਏਜੰਟ ਦਾ, ਤੇ ਉਹ ਫਿਰ ਮੈਨੂੰ ਕਹਿੰਦਾ ਸੀ ਅੱਜ ਮੈਨੂੰ ਸਵੇਰੇ ਵੀ ਚੱਲੀਏ।
ਅੱਛਾ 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 ਅੱਛਾ,
ਹਾਂਜੀ, ਮੈਂ ਇਹਨੂੰ ਕਿਹਾ ਫਿਰ ਜਾਂਦੇ ਆ ਫੈਕਟਰੀ ਤੇ।
ਚਲੋ ਕੋਈ ਗੱਲ ਨਹੀਂ, ਹੋ ਕੇ ਆਓ ਤੁਸੀਂ।
ਹਾਂਜੀ
ਠੀਕ ਆ ਜੀ।
ਹਾਂਜੀ, ਬਾਕੀ ਆਉਂਦਾ ਆ ਮੁੰਡਾ ਤੇ ਕਰ ਲੈਂਦੇ ਆ ਗੱਲਬਾਤ, ਜੋ
ਹਾਂਜੀ।
ਆਹੋ, ਕੋਈ ਨਹੀਂ, ਆ ਲੈਂਦੇ, ਮਾਰਦਾ ਗੇੜਾ, ਕੋਈ ਨਹੀਂ ਆਉਂਦਾ ਵਾ।
ਉਹਦਾ ਵਿਚਾਰ ਆ ਵੇਖ ਲੈਂਦੇ ਆ।
ਚਾਹ ਪਾਣੀ ਤੁਸੀਂ
ਹਾਂ, ਕੁਛ ਨੀ, ਚਾਹ ਪਾਣੀ ਅਭੀ ਚਾਹ ਵੀ ਧਰ ਦੋ ਪੁੱਤ।
ਹੋਰ ਸੁਣਾਓ ਤੁਸੀਂ?
ਸਭ ਠੀਕ ਆ ਦੀਦੀ ਬਸ।
ਮਗਰੋਂ ਤਾਂ ਨਹੀਂ ਵਹੁਟੀ ਬੋਲੀ?
ਨਹੀਂ ਨਹੀਂ, ਉਹ ਵਿਚਾਰੀ ਨਹੀਂ ਬੋਲਣਾ।
ਹਾਂ, ਅੱਛਾ,
ਓਏ ਉਹਨੇ ਕੀ ਬੋਲਣਾ ਨਾ, ਥੋੜਾ ਜਿਹਾ ਵੱਡਾ ਕਰ ਜਾਂਦਾ ਕਾਹਲੀ 'ਚ ਕੰਮ।
ਚਲੋ।
ਹਾਂਜੀ
ਹਾਂ, ਉਹ ਥੋੜੀ ਕਾਹਲੀ ਵਰਤਦਾ।
ਫਿਰ ਪਤਾ ਗੱਲ ਕੀ ਹੈ ਤੇ ਫਿਰ ਸਾਰੇ ਘਰ 'ਚ ਸਾਰਿਆਂ ਨੂੰ ਦੇਖਣਾ ਪੈਂਦਾ। ਉਹਦੇ ਆਪਣੀ ਇੱਕ ਗੱਲ ਤੇ ਲੱਗਾ ਹੋਇਆ ਵੀ ਬਾਹਰ ਭੇਜੋ, ਬਾਹਰ ਭੇਜੋ, ਫਿਰ ਜੇ ਸਾਰੇ ਕੰਮ ਹੀ ਦੇਖਣੇ ਪੈਂਦੇ ਆ।
ਆਹੋ, ਇਹ ਤੇ ਹੈ। ਚਲੋ ਕੋਈ ਗੱਲ ਨਹੀਂ ਆ।
ਹੋਰ ਕੰਮ ਕਾਰ ਚੱਲਦਾ?
ਹਾਂਜੀ।
ਕੰਮ ਕਾਰ ਹਾਂਜੀ ਹਾਂਜੀ ਚੱਲਦਾ ਪਿਆ ਵਧੀਆ, ਕੰਮ ਕਾਰ ਵਧੀਆ ਚੱਲਦਾ ਪਿਆ।
ਚਲੋ ਠੀਕ ਆ, ਠੀਕ ਆ।
ਮੈਂ ਤੇ ਇਹਨੂੰ ਕਿਹਾ ਵੀ ਉਦਣ ਵੀ ਸਮਝਾਇਆ ਇੱਥੇ ਵੀ ਚੱਲ ਤੂੰ ਆਪਣਾ ਕੰਮ ਵਧੀਆ ਚੱਲਣ ਡਿਆ, ਇੱਥੇ ਕਰ ਲਾ, ਪਰ ਇਹ ਗੱਲ ਤੇ ਆਉਂਦਾ ਹੀ ਨਹੀਂ, ਕਹਿੰਦਾ ਮੈਂ ਇੱਕੋ ਹੀ ਕਹਿੰਦਾ ਮੈਂ ਬਾਹਰ ਜਾਣਾ ਬਾਹਰ।
ਅੱਛਾ, ਮੁੰਡੇ ਅੱਜ ਕੱਲ ਨਾ ਬਾਹਰ ਹੀ ਜਾਣ ਨੂੰ ਤਿਆਰ ਨੇ, ਬਸ ਕਰਕੇ ਕੰਮ ਰਾਜੀ ਨਹੀਂ ਇੱਥੇ। ਪਤਾ ਹੀ ਨਹੀਂ ਸਭ ਮੁੰਡਿਆਂ ਨੂੰ, ਨਵੀਂ ਪੀੜ੍ਹੀ ਦਿਆਂ ਨੂੰ ਕੀ ਹੋ ਗਿਆ, ਕੈਨੇਡਾ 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 ਲਾਈ ਆ। ਚਲੋ ਜਿਸ ਤਰ੍ਹਾਂ ਕਹਿੰਦਾ ਮੁੰਡਾ ਠੀਕ ਆ, ਕੀ
ਹਾਂ,
ਨਹੀਂ ਹੁਣ ਮੰਨਿਆ ਤੁਹਾਡੇ ਸਾਹਮਣੇ ਪੈਸੇ ਤੇ ਹੁਣ ਉਦੋਂ ਭਰ ਆਏ ਆ।
ਕਰ ਸਕਦੇ ਹੋ ਤੁਸੀਂ? ਹਾਂਜੀ।
ਤੇ ਹੁਣ ਬਾਕੀ ਵੀ ਦੇਣੇ ਹੀ ਆ, ਉਹ ਤੇ ਦੇਣੇ ਹੀ ਪੈਣੇ ਹੁਣ।
ਚਲੋ ਦਿਓ ਤੇ ਗੱਲ ਖਤਮ ਕਰੋ।
ਹਾਂਜੀ ਹਾਂਜੀ।
ਇਹ ਗੱਲ
ਹੋਰ ਕੁੜੀ ਦੀ ਸੁਣਾ ਤੂੰ।
ਹਾਂ,
ਸਾਰੇ ਠੀਕ ਆ ਦੀਦੀ।
ਹਾਂ, ਬੱਚੇ ਪੜ੍ਹਦੇ ਉਹਦੇ ਵੀ?
ਹਾਂਜੀ ਹਾਂਜੀ, ਚੱਲਦੇ।
ਚਲੋ, ਕਦੋਂ ਕੁ ਦੀ ਆਈ ਹੈ?
ਉਹਨੂੰ ਹੋ ਗਿਆ ਥੋੜੇ ਦਿਨ ਹੀ ਹੋਏ ਹਲੇ, ਹੋ ਵੀ ਗਈ ਆ।
ਚਲੋ ਠੀਕ ਠਾਕ ਆ।
ਹਾਂਜੀ।
ਚਲੋ ਵਧੀਆ, ਠੀਕ ਠਾਕ ਹੀ ਚਾਹੀਦੇ ਆ। ਹੋਰ ਸੁਣਾਓ ਕੋਈ ਘਰ
ਉਹ ਵੀ ਫਿਰ
ਲਓ ਜੀ।
ਦੀ ਗੱਲ ਬਾਤ?
ਪਤਾ ਹੀ ਹੈ ਨਾ, ਪ੍ਰਾਹੁਣੇ ਦਾ ਕੰਮ ਵੀ ਇਦਾਂ ਦਾ ਹੀ ਆ।
ਆਹੋ, ਇਹ ਤੇ ਹੈ ਹੀ ਆ।
ਫਿਰ ਉੱਥੇ ਛੁੱਟੀ ਨਹੀਂ ਹੁੰਦੀ, ਉਹ ਫਿਰ ਕਿਸੇ ਵੇਲੇ ਆਉਂਦੀ ਆ ਰਾਤ ਇੱਕ ਦੋ ਰਾਤ ਚਲੇ ਜਾਂਦੀ ਆ।
ਹੂੰ। ਚੱਲ ਇੰਨਾ ਹੀ ਬੜਾ ਵਾ, ਬਹੁਤ ਹਨਾ, ਇੰਨੇ ਨਾਲ ਹੀ ਬਹੁਤ ਹੋ ਜਾਂਦਾ, ਮਿਲ ਗਿਲ ਜਾਂਦਾ ਤੇ ਹਾਂ।
ਹੁਣ ਇਹ ਆ ਵੀ ਕੰਮ ਫਿਰ ਇਦਾਂ ਨਾ ਮੁੜ ਕੇ ਉਹ ਵੀ ਨਹੀਂ ਛੁੱਟੀ ਤੈਨੂੰ ਪਤਾ
ਹਾਂਜੀ।
ਚਲੋ ਕੋਈ ਗੱਲ ਨਹੀਂ।
ਕਰਕੇ ਕਿੱਥੇ ਰਾਜੀ ਆ। ਉਹ ਹੀ ਕਹੀਦਾ ਚੱਲ ਕੰਮ ਕਰਨਾ ਹੀ ਭਾ ਆ,
ਚਾਹ ਕਰੀਏ ਪੁੱਤ?
ਹੋਰ ਨਹੀਂ,
ਹਾਂ ਹਾਂਜੀ।
ਇੱਥੇ ਰਹਿ ਕੇ ਇੱਕ ਦਿਨ ਵੀ ਉਹੋ ਜਿਹਾ ਤੇ ਦੋ ਦਿਨ ਵੀ ਉਹੋ ਜਿਹੇ।
ਹੋਰ ਹੋਰ ਵਧੀਆ।
ਫਿਰ ਨਿਆਣਿਆਂ ਨੂੰ ਤੁਹਾਨੂੰ ਪਤਾ ਫਿਰ ਜਿਹੜੀਆਂ ਹੁਣ ਛੁੱਟੀਆਂ 'ਚ ਆ ਗਈ ਸੀ,
ਨਾਲੇ ਬੱਚੇ ਜਦੋਂ ਸਕੂਲ ਜਾਂਦੇ ਨਾ, ਫਿਰ ਨਹੀਂ ਆਇਆ ਜਾਂਦਾ ਜ਼ਿਆਦਾ ਚਿਰ।
ਆ ਹੁਣ ਛੁੱਟੀਆਂ 'ਚ ਹੋ ਗਈ ਅਗਾਂਹ ਹੁਣ ਐਡਮਿਸ਼ਨਾਂ ਹੋ ਜਾਣੀਆਂ ਫੇਰ।
ਹਾਂ, ਚਲੋ ਵਧੀਆ ਆ, ਠੀਕ ਠਾਕ ਆ।
ਤੇ ਬਸ ਹੁਣ ਇਹਦੀ ਟੈਨਸ਼ਨ ਆ ਵੀ ਇਹ ਬਾਹਰ ਚੱਲ ਜੇ ਹੁਣ।
ਚਲੋ ਕੋਈ ਨਹੀਂ, ਇਹ ਵੀ ਚੱਲ ਜੂਗਾ, ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਬਣਾਓ ਚਾਹ ਪਾਣੀ ਪੁੱਤ।
ਚਾਹ ਬਣਾ ਦੇ ਪੁੱਤ।
ਆ ਗਈ ਆ ਭੂਆ। ਆ ਇੰਨੇ ਆਪਾਂ ਦਾ ਘਰ ਪੱਟ ਕੇ ਰਹਿਣਾ ਲੱਗਦਾ। ਇੱਕ ਤੇ ਵਿਚਾਰਾ ਆਪਾਂ ਦਾ ਫੁੱਫੜ ਵੀ ਵਿਚਾਰੇ ਨੂੰ ਲੈ ਆਈ ਆ, ਉਹ ਵਿਚਾਰਾ ਸਿੱਧੇ ਸਾਦੇ ਹੈਗੇ ਆ। ਭੂਆ ਨੇ ਆਪਣਾ 35 ਲੱਖ ਲਾ ਕੇ ਛੱਡਣਾ ਲੱਗਦਾ। ਆਪ ਤੇ 2 ਲੱਖ ਲੱਖ ਦੇ ਕੇ ਪਰੇ ਹੋ ਜਾਣਾ ਵਾ ਤੇ ਆਪਾਂ ਦਾ ਘਰ ਇੰਨੇ ਖਰਾਬ ਕਰਕੇ ਛੱਡ ਕੇ ਰਹਿਣਾ ਯਾਰ ਕੀ ਲੱਗਦਾ। ਇਹ ਨਾ ਟਲਦੀ ਹੁਣ। ਪਤਾ ਨਹੀਂ ਆਪਣੀ ਮਨਮਾਨੀਆਂ ਕਰਦੀ ਆ ਹਮੇਸ਼ਾ। ਡੈਡੀ ਨੇ ਵੀ ਕਿਹੜਾ ਨਹੀਂ ਕਹਿਣਾ ਮੰਨਣਾ ਆਪਣੀ ਭੈਣ ਦਾ, ਡੈਡੀ ਨੇ ਵੀ ਮੰਨਣਾ ਹੀ ਆਪਣੀ ਭੈਣ ਦਾ ਕਹਿਣਾ। ਆ ਲਓ ਚਾਹ ਫੁੱਫੜ ਜੀ। ਭੂਆ ਜੀ।
ਚਲੋ ਫੜੋ ਭਾਜੀ ਚਾਹ।
ਹਾਂ ਠੀਕ ਆ, ਆਇਆ ਤੂੰ ਜਾਈ।
ਹਾਂ।
ਕੋਈ ਨੀ ਪੀਓ ਭਾਈ ਚਾਹ ਤੁਸੀਂ, ਕੋਈ ਨੀ, ਕਾਕੀ ਨੂੰ ਵੇਖ ਲਾਂ ਮੈਂ।
ਆਹੋ ਚੱਲ ਠੀਕ। ਚੱਲ ਫੜੋ ਭਾਜੀ। ਹੋਰ ਭਾਜੀ ਤੁਹਾਡਾ ਕੰਮ ਕਾਰ ਸਹੀ ਆ?
ਵਧੀਆ, ਠੀਕ ਠਾਕ ਆ।
ਨਹੀਂ ਭਾਜੀ ਨੂੰ ਫੜਾ ਲਓ ਭਾਜੀ ਫੜੋ।
ਲਿਆਓ ਲਿਆਓ।
ਲਓ ਦੀਦੀ ਤੁਸੀਂ।
ਹੋਰ ਬਿੱਲੇ ਠੀਕ ਆ?
ਹਾਂਜੀ ਭਾਜੀ ਠੀਕ ਆ ਜੀ।
ਯਾਰ ਜਿੱਦਣ ਦੀ ਭੈਣ ਤੇਰੀ ਗਈ ਆ ਨਾ ਘਰ, ਇੰਨੀ ਕੁ ਜ਼ਿਆਦਾ ਪਰੇਸ਼ਾਨ ਰਹੀ ਆ ਕਿ ਮੈਂ ਤੈਨੂੰ ਦੱਸ ਹੀ ਨਹੀਂ ਸਕਦਾ।
ਹਾਂਜੀ। ਅੱਛਾ ਜੀ।
ਦਿਨੇ ਵੀ ਉਹੋ ਹੀ ਗੱਲਾਂ, ਰਾਤ ਵੀ ਉਹੋ ਹੀ ਗੱਲਾਂ। ਮੈਂ ਤੇ ਆਪ ਸਾਂ ਹੈਰਾਨ ਵੀ ਇੰਨੀ ਗੱਲ ਕਿੱਦਾਂ ਵੱਧ ਗਈ।
ਉਹ ਗੱਲ ਫਿਰ ਉਹ ਪਰੇਸ਼ਾਨ ਤਾਂ ਹੋ ਗਈ ਜੀ, ਉਹ ਇੱਥੇ ਰਹੀ ਨਾ ਉਦਣ ਰਾਤ ਪਿੱਛੇ ਜਦੋਂ ਆਈ ਆ, ਉਹ ਵੱਡੇ ਮੁੰਡੇ ਨੇ ਬਹੁਤ ਅੱਤ ਚੱਕੀ ਸੀ।
ਅੱਛਾ। ਅੱਛਾ।
ਉਹਨੇ ਤੇ ਬਸ ਕਹਿੰਦਾ ਵੀ ਰੋਟੀ ਮਿਲੇ ਨਾ ਮਿਲੇ, ਮੈਨੂੰ ਕੈਨੇਡਾ ਭੇਜੋ।
ਓਹੋ, ਕੀ ਹਾਲ ਆ ਇਹਨਾਂ ਮੁੰਡਿਆਂ ਦਾ, ਕੈਨੇਡਾ ਕੈਨੇਡਾ ਕੈਨੇਡਾ, ਇੱਕੋ ਹੀ ਗੱਲ ਫੜੀ ਆ।
ਹਾਂਜੀ।
ਯਾਰ ਤੂੰ ਭੇਜ ਦੇ ਫਿਰ, ਵੇਖੀ ਜਾਊ ਜੋ ਹੋਊਗਾ ਫਿਰ।
ਭਾਈ ਉਹਨੂੰ ਅਸੀਂ ਇਹੋ ਹੀ ਕਹਿ ਰਹੇ ਹਾਂ ਵੀ ਭੇਜ ਤੈਨੂੰ ਦਿੰਨੇ ਆ।
ਅੱਛਾ।
ਹੁਣ ਪੈਸਿਆਂ ਦਾ ਵੀ ਜਿੱਦਾਂ ਜੁਗਾੜਮੈਂਟ ਕਰਨਾ ਹੁੰਦਾ, ਉਹ ਤੇ ਹੈ ਨਹੀਂ ਆ ਵੀ ਫਟਾਫਟ।
ਹਾਂ।
ਇਹ ਤੇ ਇੱਕੋ ਗੱਲ ਕਹਿ ਦਿੰਦਾ ਵੀ ਮੈਂ ਜਾਣਾ ਬਾਹਰ ਕੈਨੇਡਾ, ਠੀਕ ਆ ਜੀ।
ਹਾਂਜੀ।
ਉਸ ਤੋਂ ਬਾਅਦ ਇਹਨੇ ਫਿਰ ਇੱਕੋ ਹੀ ਜਿੱਦ ਫੜ ਲਈ, ਜਦੋਂ ਆਉਣਾ ਵੀ ਇਹਨੂੰ ਬਾਹਰ ਭੇਜੋ।
ਹਾਂ।
ਵੀ ਹੁਣ ਤੁਹਾਨੂੰ ਪਤਾ ਪੈਸੇ ਦਾ ਸੈਟਲਮੈਂਟ ਸਾਰੀ ਕਰਕੇ ਫੇਰ ਬੰਦੇ ਨੂੰ ਭੇਜਿਆ ਜਾਂਦਾ।
ਅੱਛਾ। ਹਾਂ, ਇਹ ਗੱਲ ਤਾਂ ਤੇਰੀ ਬਿਲਕੁਲ ਠੀਕ ਆ।
ਹਾਂਜੀ, ਤੇ ਉਹ ਜਿੱਦ ਤੇ ਅੜਿਆ ਹੋਇਆ ਨਿੱਕਾ ਮੁੰਡਾ, ਤੇ ਉਹ ਫਿਰ ਦੋਵਾਂ ਦੇ ਇਹਨਾਂ ਦੇ ਕਲੇਸ਼ ਪਾਇਆ ਪਿਆ ਸੀ।
ਪਰ ਤੂੰ ਇੰਜ ਕਰ, ਕੋਈ ਮੁੰਡਾ ਕਰ ਨਾ ਬੈਠੇ, ਭੇਜ ਦੇ।
ਹਾਂਜੀ।
ਮੈਂ ਤੇ ਤੈਨੂੰ ਇਹੋ ਹੀ ਸਲਾਹ ਦਊਂਗਾ ਵੀ ਕਲੇਸ਼ ਨਹੀਂ ਚੰਗਾ ਹੁੰਦਾ।
ਉਹ ਹੁਣ
ਬਾਰ-ਬਾਰ ਇੱਕੋ ਹੀ ਗੱਲ ਕਰੀ ਜਾਓਗੇ ਨਾ, ਗੱਲ ਦਾ ਮਜ਼ਾ ਹੀ ਨਹੀਂ ਰਹਿਣਾ।
ਠੀਕ ਆ, ਬਾਕੀ ਹੁਣ ਨਾ ਪੈਸੇ ਉਦੋਂ ਲੱਖ ਰੁਪਇਆ ਦੇ ਕੇ ਆਏ ਸੀ, ਤੇ 4 ਲੱਖ ਰੁਪਈਆ ਹੋਰ ਦੇਣਾ ਵਾ ਜੀ।
ਅੱਛਾ। ਅੱਛਾ।
ਹਾਂਜੀ,
ਓ।
ਤੇ ਇਹਦਾ ਮੁੰਡਾ ਕਹਿ ਰਿਹਾ ਸੀ ਵੀ ਫੋਨ ਆਇਆ ਵਾ ਏਜੰਟ ਦਾ, ਤੁਹਾਡੇ ਆਉਣ ਤੋਂ ਪਹਿਲਾਂ ਸਵੇਰੇ ਉਹਨਾਂ ਨੇ ਕਿਹਾ ਵਾ ਮੁੰਡੇ ਨੇ ਮੈਨੂੰ ਵੀ ਡੈਡੀ ਫੋਨ ਆਇਆ ਵਾ ਏਜੰਟ ਦਾ।
ਅੱਛਾ। ਹਾਂ। ਠੀਕ ਆ। ਹੂੰ।
ਤੇ ਫਿਰ ਮੈਂ ਨਿੱਕੇ ਨੂੰ ਕਿਹਾ ਸੀ ਉਦਾਂ ਵੀ ਭਾਈ ਪੈਸੇ ਦਾ ਜੁਗਾੜ ਕਰਕੇ ਦਿਓ।
ਹੂੰ। ਠੀਕ ਆ।
ਤੇ ਬਾਕੀ ਹੁਣ ਦੇਖਦੇ ਆਂ ਬਾਕੀ ਕਿੱਥੋਂ ਤੱਕ ਕੰਮ ਚੱਲਦਾ। ਪੈਸੇ ਤੇ ਦੇਣੇ ਜ਼ਰੂਰੀ ਆ, ਏਜੰਟ ਨੇ ਵੀ ਕਾਹਲੀ ਪਾਈ ਆ ਵੀ ਭਾਈ ਦਿਓ, ਤੁਹਾਡਾ ਕੰਮ ਫੇਰ ਹੀ ਚੱਲੂਗਾ ਅੱਗੇ।
ਨਹੀਂ ਨਹੀਂ, ਦੇ ਦਿਓ ਫਿਰ ਪੈਸੇ। ਹੈਂ।
ਹਾਂਜੀ, ਉਹ ਤਾਂ ਦੇਣੇ ਹੀ ਪੈਣੇ ਆ ਜੀ,
ਹਾਂ, ਦੇਰ ਨਾ ਕਰੋ ਜ਼ਿਆਦਾ, ਕੋਈ ਗੱਲ ਨਹੀਂ, ਦੇ ਦਿਓ ਪੈਸੇ।
ਦੇ ਕੇ ਖਲਾਸੀ ਤਾਂ ਹੀ ਹੋਣੀ ਆ ਜੀ। ਬਾਕੀ ਹੁਣ ਦੇਖੋ ਜਾਂਦੇ ਆ ਪੈਸੇ ਦਾ ਕਰਕੇ ਇੰਤਜ਼ਾਮ ਤੇ ਫਿਰ ਆਪਾਂ ਨਿਬੇੜਨੀ ਕੰਮ।
ਠੀਕ ਆ। ਪੈਸੇ ਤਾਂ ਮੈਨੂੰ ਬਹੁਤ ਜ਼ਿਆਦਾ ਲੱਗਦੇ ਆ, ਜਿਸ ਤਰ੍ਹਾਂ ਉਹਨਾਂ ਕਿਤੇ ਬਸ ਨਜਾਇਜ਼ ਹੀ ਗੱਲਬਾਤ ਹੋਵੇ ਜਿੱਦਾਂ।
ਭਾਜੀ ਮੈਂ ਵੀ ਥੋੜਾ ਜਿਹਾ ਨਾ ਡਾਊਟ ਕੀਤਾ ਸੀ ਉੱਥੇ।
ਅੱਛਾ।
ਡਾਊਟ ਇਹ ਕੀਤਾ ਸੀ ਵੀ ਪਹਿਲਾਂ ਉਹਨੇ 5 ਲੱਖ ਰੁਪਈਆ ਮੰਗਿਆ ਤੇ ਬਾਅਦ ਵਿੱਚ ਅਸੀਂ ਕਿਹਾ ਵੀ, ਮੈਂ ਕਿਹਾ ਮੰਨੂ ਤੂੰ ਤੇ ਮੈਨੂੰ ਕਹਿੰਦਾ ਸੀ ਲੱਖ ਰੁਪਈਆ ਲੱਗਣਾ।
ਅੱਛਾ। ਠੀਕ ਆ।
ਬਾਅਦ ਵਿੱਚ ਏਜੰਟ ਵੀ ਕਹਿਣ ਲੱਗਾ, ਮੈਂ ਕਿਹਾ ਸਰ ਅਸੀਂ ਤੇ ਰੁਪਈਆ ਲੱਖ ਲੈ ਕੇ ਆਏ ਆ।
ਹਾਂਜੀ।
ਤੇ ਏਜੰਟ ਨਾਲ ਫੇਰ ਕਹਿੰਦਾ ਚਲੋ ਕੋਈ ਗੱਲ ਨਹੀਂ, ਲੱਖ ਰੁਪਇਆ ਤੇ ਦਿਓ ਤੁਸੀਂ,
ਤੁਸੀਂ ਫਿਰ ਦੇਤਾ ਲੱਖ ਰੁਪਈਆ?
ਲੱਖ ਰੁਪਇਆ ਤਾਂ ਅਸੀਂ ਦੇ ਆਏ ਆ।
ਯਾਰ ਪੂਣ ਛਾਣ ਤਾਂ ਕੁਝ ਕਰ ਲੈਣੀ ਸੀ।
ਫੋਨ ਜਾਣ ਹੁਣ ਇਹਦਾ ਯਾਰ ਦੋਸਤ ਆ ਮੁੰਡਾ, ਉਹ ਕਹਿੰਦਾ ਵੀ ਏਜੰਟ ਵਧੀਆ ਵਾ, ਇਹ ਵੀ ਕਹਿੰਦਾ ਡੈਡੀ ਜੀ, ਉਹ ਕਹਿੰਦਾ ਸਹੀ ਆ।
ਠੀਕ ਆ। ਅੱਛਾ।
ਤੇ ਫਿਰ
ਯਾਰ ਇਹਨੇ ਤਾਂ ਕਹਿਣਾ ਹੀ ਕਹਿਣਾ ਆ, ਇਹਦੇ ਬਾਹਰ ਦਾ ਜੋ ਭੂਤ ਸਵਾਰ ਹੋਇਆ, ਇਹ ਤਾਂ ਕਹੂਗਾ ਹੀ ਵੀ ਏਜੰਟ ਠੀਕ ਆ। ਪਰ ਆਪ ਪੁੱਛ ਗਿੱਛ ਕਰ ਲਈਦੀ ਹੁੰਦੀ ਹੈ ਥੋੜੀ, ਅੱਜ ਕੱਲ ਨਹੀਂ ਜ਼ਮਾਨਾ ਚੰਗਾ।
ਪੁੱਛ ਗਿੱਛ ਮੈਂ ਤੇ ਵੇਖੋ ਜੀ ਇੱਕ ਦੋ ਵਾਰੀ ਇਹਦੇ ਨਾਲ ਗਿਆ, ਉਦਣ ਪੈਸੇ ਦੇਣ ਵਾਰੀ ਵੀ ਇਹਨੂੰ ਨਾਲ ਖੜਿਆ ਵਾ, ਮੈਂ ਇਕੱਲਾ ਨਹੀਂ ਗਿਆ, ਇਹਦੇ ਕਹਿਣ ਤੇ ਪੈਸੇ ਦਿੱਤੇ ਆ।
ਅੱਛਾ। ਠੀਕ।
ਪਰ ਏਜੰਟ ਮੈਨੂੰ ਵੀ ਥੋੜਾ ਜਿਹਾ ਲੱਗਦਾ ਜਿੱਦਾਂ ਚਲਾਕੀ ਜੀ ਮਾਰਨ ਡਿਆ ਵਾ, ਤੇ ਕਿੱਥੇ 5 ਲੱਖ ਤੇ ਕਿੱਥੇ ਕਹਿੰਦਾ ਚਲੋ ਲੱਖ ਹੀ ਦਿਓ ਤੁਹਾਡਾ ਕੰਮ ਚਲਾਉਂਦੇ ਆ ਜੀ।
ਅੱਛਾ।
ਲੱਖ ਤੇ ਫਿਰ ਉਦਣ ਦੇਤਾ ਆਪਾਂ।
ਹਾਂ। ਅੱਛਾ।
ਹਾਂਜੀ, ਤੇ ਬਾਕੀ 4 ਲੱਖ ਰੁਪਈਏ ਨੂੰ ਫੋਨ ਕਰੀ ਜਾਂਦਾ ਹੁਣ ਫੇਰ।
ਹੂੰ।
ਚਲੋ ਵੇਖ ਲਿਓ, ਮੈਂ ਚੱਲ ਫਿਰਾਂਗਾ, ਕੋਈ ਗੱਲ ਨਹੀਂ, ਫਿਰ ਦੇ ਦਿਓ ਪੈਸੇ।
ਹਾਂ ਠੀਕ ਆ ਜੀ, ਕੋਈ ਨਹੀਂ, ਲੈ ਜਾਂਗੇ ਤੁਹਾਨੂੰ ਨਾਲ, ਤੁਸੀਂ ਵੀ ਮਾੜੀ ਦੇਖਭਾਲ ਕਰ ਲਿਓ ਕੀ ਕਿਤੇ ਭੈਣ ਚੋ ਅੱਗੇ ਅੱਗੇ ਵੀ ਤੁਹਾਡੇ ਸਾਹਮਣੇ ਫਸੇ ਪੈਸੇ।
ਕੋਈ ਨਹੀਂ, ਜੇ ਮੇਰੇ ਕੋਲ ਟਾਈਮ ਹੋਇਆ ਤਾਂ ਫਿਰ ਮੈਂ ਚੱਲਾਂਗਾ।
ਚਲੋ ਠੀਕ ਆ ਜੀ, ਚਲੋ ਦੱਸ ਦਾਂਗੇ ਤੁਹਾਨੂੰ।
ਹਾਂਜੀ।
ਕੀ ਗੱਲ ਹੈ ਭੈਣ ਜੀ, ਬੜਾ ਰੌਲਾ ਗੋਲਾ ਪੈਂਦਾ, ਕੀ ਚੱਕਰ ਕੀ ਤੁਹਾਡੇ ਘਰ ਦਾ?
ਨਹੀਂ ਭੈਣ ਜੀ, ਕੋਈ ਰੌਲਾ ਗੋਲਾ ਨਾ, ਸਾਡੇ ਘਰ ਤੇ ਸਾਰ ਸ਼ਾਂਤੀ ਆ, ਦੀਦੀ ਵੀ ਆਏ, ਕੋਈ ਗੱਲ ਨਹੀਂ ਸਾਡੇ ਘਰ।
ਨਹੀਂ, ਅਸੀਂ ਤਾਂ ਬਹੁਤ ਰੋਜ਼ ਸੁਣਦੇ, ਮੈਂ ਸੁਣ ਕੇ ਤਾਂ ਹੀ ਆਈ ਆ ਵੀ ਦੇਖਾਂ ਕੀ ਚੱਕਰ ਕੀ ਇਹਨਾਂ ਦੇ ਘਰ ਚੱਲਦਾ ਆ।
ਨਹੀਂ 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 ਭੈਣ ਜੀ, ਕੋਈ ਗੱਲ ਨਹੀਂ ਆ ਸਾਡੇ ਘਰ, ਤੁਹਾਨੂੰ ਓਦਾਂ ਹੀ ਭੁਲੇਖਾ ਪਿਆ ਹੋਣਾ, ਓਦਾਂ ਹਾਸੇ ਨਾਲ ਗੱਲ ਕਰਦੇ ਹੋਣੇ ਬੱਚੇ।
ਬੜਾ ਕਲੇਸ਼ ਰੋਜ਼ ਰਹਿੰਦਾ ਤੁਹਾਡੇ ਘਰ। ਭੁਲੇਖਾ ਨਹੀਂ ਪਿਆ, ਮੈਂ ਸੁਣ ਕੇ ਆਉਂਦੀ, ਰੋਜ਼ ਸੁਣਦੀ ਮੈਂ, ਟਾਈਮ ਹੀ ਨਹੀਂ ਲੱਗਦਾ ਆਉਣ ਦਾ। ਮੈਂ ਕਿਹਾ ਚੱਲ ਅੱਜ ਮੈਂ ਜਾ ਕੇ ਆਉਂਦੀ ਅੱਜ ਮੈਂ।
ਤੁਹਾਨੂੰ ਪਤਾ ਨਹੀਂ ਭੈਣ ਜੀ, ਤੁਹਾਨੂੰ ਪਤਾ ਤਾਂ ਹੈਗਾ ਬੱਚਿਆਂ ਦੀ ਅੱਜ ਕੱਲ੍ਹ ਆਵਾਜ਼ ਹੀ ਇੰਨੀ ਉੱਚੀ ਹੈ ਤੇ ਕਰੀਏ ਕੀ।
ਵਧੀਆ ਤੁਹਾਡੇ ਗੁਆਂਢੀ ਨੇ, ਤੁਹਾਡੀਆਂ ਗੱਲਾਂ ਹੀ ਸੁਣਦੇ ਰਹਿੰਦੇ ਕੰਧਾਂ ਨਾਲ ਲਾ ਕੇ।
ਹਾਂ,
ਹਾਂ ਭੈਣ ਜੀ, ਤੁਸੀਂ ਸਾਡੀ ਗੱਲਾਂ ਹੀ ਸੁਣਦੇ ਰਹਿੰਦੇ ਹੋ?
ਗੱਲਾਂ ਨਹੀਂ ਸੁਣਦੇ ਰਹਿੰਦੇ, ਹੁਣ ਰੋਜ਼ ਤੁਹਾਡੇ ਘਰ ਲੜਾਈ ਪੈਂਦੀ ਤੇ ਸੁਣ ਕੇ ਆਉਣਾ ਹੀ ਪੈਂਦਾ, ਗੁਆਂਢੀਆਂ ਨੂੰ ਦੱਸਣਾ ਪੁੱਛਣਾ ਹੀ ਪੈਂਦਾ ਕੁਛ ਨਾ ਕੁਛ।
ਹਾਂ। ਨਹੀਂ ਭੈਣ ਜੀ, ਸਾਡੇ ਘਰ ਦੇ ਕੋਈ ਲੜਾਈ ਨਹੀਂ, ਸਾਡੇ ਘਰ ਦੇ ਪਿਆਰ ਨਾਲ ਰਹਿੰਦੇ ਪਏ ਸਾਰੇ। ਤੁਹਾਨੂੰ ਪਤਾ ਮਾੜੀ ਨੇ ਨੋਕ ਚੋਕ ਤਾਂ ਹੁੰਦੀ ਰਹਿੰਦੀ ਆ।
ਨਾਲੇ ਮੁੰਡੇ ਦਾ ਤੁਸੀਂ ਬਾਹਰ ਦਾ ਲਾਇਆ ਤੇ ਮੁੰਡਾ ਮੈਨੂੰ ਟੱਕਰਿਆ ਸੀ, ਕਹਿੰਦਾ ਸੀ ਚੱਕ ਬਾਹਰ ਦੀ ਫਾਈਲ ਲਾਈ ਆ, ਭੇਜ ਦੋ ਬਾਹਰ ਤੁਸੀਂ ਉਹਨੂੰ।
ਕੋਈ ਨਹੀਂ, ਬਾਹਰ ਤੁਹਾਨੂੰ ਕਿਹਨੇ ਦੱਸਿਆ ਬਾਹਰ ਜਾਣਾ ਉਹਨੇ?
ਮੈਂ ਉਹਨੂੰ ਮੁੰਡਾ ਟੱਕਰਿਆ, ਦੱਸਿਆ ਉਹਨੇ ਵੀ ਬਾਹਰ ਜਾਣਾ ਆ।
ਅੱਛਾ, ਪਤਾ ਨਹੀਂ ਭੈਣ ਜੀ ਨੇ ਉਹ ਗੱਲ ਚੱਲਦੀ ਪਈ ਆ ਹਲੇ ਘਰ।
ਹਾਂ,
ਚੱਲ ਭੈਣੇ, ਭੇਜ ਦੇਣਗੇ ਆਪੇ, ਕੋਈ ਗੱਲ ਨਹੀਂ ਆ।
ਹਾਂਜੀ।
ਤੁਹਾਨੂੰ ਟੈਨਸ਼ਨ ਕਿਉਂ ਗੁਆਂਢੀਆਂ ਦੀ?
ਹਾਂ।
ਟੈਨਸ਼ਨ ਨਹੀਂ, ਭੇਜੋ ਤੁਸੀਂ।
ਹਾਂ,
ਮੇਰਾ ਮੁੰਡਾ ਪਹਿਲਾਂ ਬਾਹਰ ਗਿਆ ਆ, ਠੀਕ ਆ, ਦੇਖ ਲੈ ਉਹਨੇ ਵਾਲੀਆਂ ਭੇਜੀਆਂ, ਫਿਰ ਮੈਨੂੰ ਚੂੜੀਆਂ ਭੇਜੀਆਂ, ਫੋਨ ਆਇਆ ਤੇ ਹੁਣ ਮੈਨੂੰ ਮੋਬਾਈਲ ਦੇ ਕੇ ਦੇਖ, ਲੱਖ ਰੁਪਏ ਦਾ ਮੋਬਾਈਲ ਆ।
ਅੱਛਾ। ਹਾਂ। ਅੱਛਾ। ਚੱਲ ਕੋਈ ਨਹੀਂ ਭੈਣ ਜੀ, ਇਹ ਕੋਈ ਨਹੀਂ, ਖਿਲਾ ਦਾਂਗੇ ਇਹਨੂੰ ਵੀ ਰੀਝ ਉਹਦੀ।
ਹਾਂ, ਭੇਜੋ ਤੁਸੀਂ ਪੈਸੇ ਪੂਸੇ ਲਾਓ, ਕੋਈ ਡਰੋ ਡਰੋ ਨਾ ਕੋਈ ਵੀ।
ਠੀਕ ਹੈ ਭੈਣ ਜੀ, ਲਾ ਦਾਂਗੇ।
ਹਾਂ, ਸਭ ਠੀਕ ਠਾਕ ਆ।
ਹੋਰ ਸੁਣਾਓ, ਸਭ ਠੀਕ ਠਾਕ ਜੀ? ਚਲੋ ਠੀਕ ਹੈ ਭੈਣ ਜੀ, ਬਹਿ ਜਾਓ, ਚਾਹ ਚੂਹ ਬਣਾਣੀ ਮੈਂ।
ਨਹੀਂ, ਮੈਂ ਬਹਿਣਾ ਨਹੀਂ ਆ।
ਹਾਂਜੀ, ਵਹੁਟੀ ਲਿਆਂਦੀ ਚਾਹ?
ਨਹੀਂ ਨਹੀਂ, ਮੈਂ ਬਹਿਣਾ ਨਹੀਂ ਆ।
ਕਦੋਂ ਦਾ ਗਿਆ ਮੁੰਡਾ ਤੇਰਾ?
ਮੁੰਡਾ ਕਦੋਂ ਦਾ ਗਿਆ ਬਾਹਰ?
ਮੁੰਡੇ ਗਏ ਨੂੰ ਤਾਂ ਸਾਡੇ ਨੂੰ ਹੋ ਗਏ 3 ਸਾਲ ਹੋ ਗਏ ਗਏ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਹਾਂਜੀ।
ਇੰਨਾ ਸਾਲ ਜਿੰਨਾ ਕੋਈ ਭੇਜਦਾ, ਕਿੱਡੀਆਂ
ਚੱਲ।
ਹੋਰ ਹਾਂ, ਵੇਖ ਲੈ ਭੈਣ ਜੀ ਇਹ ਮੁੰਡੇ ਦਾ ਹਾਲ, ਸਾਰੇ ਮਹੱਲੇ 'ਚ ਦੱਸਦਾ ਫਿਰਦਾ ਮੈਂ ਬਾਹਰ ਜਾਣਾ, ਹਾਲੇ ਨਾ ਕੋਈ ਏਜੰਟ ਨਾਲ ਗੱਲ ਹੋਈ ਨਾ ਕੋਈ ਬਾਤ ਹੋਈ, ਤੇ ਹੁਣ ਮੈਂ ਕੀ ਕਰਾਂ ਇਹ ਮੁੰਡੇ ਦਾ?
ਫੁਕਰੀਆਂ ਮਾਰਦੀ ਆ।
ਹੈ ਉਹ ਵੀ ਜਨਾਨੀ ਉਹ ਤੇ ਚੁਗਲਖੋਰ ਹੈਗੀ, ਸਾਰੇ ਮਹੱਲੇ 'ਚ ਗੱਲਾਂ ਦਾ ਉਹਨੇ ਫੈਲਾ ਦੇਣੀ ਵੀ ਇਹਨਾਂ ਦਾ ਮੁੰਡਾ ਬਾਹਰ ਚੱਲਿਆ, ਬਾਹਰ ਚੱਲਿਆ।
ਕੋਈ ਗੱਲ ਨਹੀਂ ਯਾਰ,
ਆਪ ਵੇਲਾ ਕਿੱਦਾਂ ਫੁਕਰੀਆਂ ਮਾਰ ਗਈ ਹੈ, ਆਪ ਦਾ ਭਾਵੇਂ ਦੇ ਘਲਾਉਂਦਾ ਨਾ ਹੋਵੇ ਇੱਕ ਪੰਜੀ ਵੀ, ਸਾਨੂੰ ਵੇਲਾ ਤੂਤੀ ਲੱਗ।
ਉਹਦਾ ਤੇ ਵੇਖ ਲਿਆ ਮੈਂ ਹਿਸਾਬ ਕਿਤਾਬ, ਝੂਠ ਹੀ ਬੋਲਣ ਡਈ ਆ, ਫੁਕਰੀਆਂ ਹੀ ਮਾਰਨ ਡਈ ਆ, ਹਨਾ।
ਹਾਂ, ਮੈਂ ਹੁਣ ਟੈਨਸ਼ਨ ਤੇ ਪਈ ਨਾ, ਮੁੰਡੇ ਨੂੰ ਆਂਦਾ ਨਾ ਮੈਂ ਸਮਝਾਨੀ ਇਹਨੂੰ ਵੀ ਤੂੰ ਬਾਹਰ ਦੱਸਦਾ ਫਿਰਦਾ, ਹਾਲੇ ਤਾਂ ਕੋਈ ਗੱਲਬਾਤ ਨਹੀਂ ਨਾ ਕੋਈ ਹੋਇਆ ਵਾ, ਲੋਕਾਂ ਇਸੇ ਕਰਕੇ ਨਜ਼ਰਾਂ ਲੱਗ ਜਾਂਦੀਆਂ ਲੋਕਾਂ ਦੀਆਂ।
ਹਾਂ, ਇਹ ਗੁਆਂਢਣ ਹੋ ਕੇ ਤੇ ਲੋਕਾਂ ਨੂੰ ਭੇਤ ਲੈਂਦੀ ਫਿਰਦੀ ਆ।
ਨਾ ਵੇਲਾ ਕਹਿੰਦੀ ਮੈਂ ਸੁਣਦੀ ਰਹਿੰਦੀ, ਵੇਲਾ ਭਾਜੀ ਕਿਉਂ ਕੰਨ ਲਾ ਲਾ ਕੇ ਸੁਣਦੀ ਆ।
ਹੈਂ, ਤੂੰ ਪੁੱਛੀ ਨਾ ਉਹਨੂੰ ਕਿ ਤੂੰ, ਮੈਂ ਬੈਠੀ ਸੀ ਭੈਣ ਜੀ, ਮੈਂ ਤੇ ਤਾਂ ਨਹੀਂ ਬੋਲੀ, ਤੂੰ ਬੜੀ ਸਾਡੇ ਘਰ ਆਣ ਕੇ ਫੁਕਰੀਆਂ ਛੱਡਦੀ ਸੀ।
ਕੋਈ ਨੀ ਮੈਂ, ਹਾਂ, ਕੋਈ ਨੀ ਮੈਂ ਆਊਗੀ ਨਾ ਫੇਰ ਕਿਸੇ ਦਿਨ ਜਦੋਂ ਆਊਗੀ ਨਾ ਤੈਨੂੰ ਦੱਸੂਗੀ ਮੈਂ।
ਤੂੰ ਪਤਾ ਹੀ ਆ ਤੇਰੀ ਔਕਾਤ ਦਾ ਵੀ ਕਿੰਨੀ ਕੁ ਤੂੰ ਹੈਗੀ ਆ।
ਹਾਂ, ਇਹੋ ਜਿਹੇ ਲੋਕ ਆ, ਵੇਲੇ ਲੋਕਾਂ ਦਾ ਕੰਨ ਰਸ ਰੱਖਦੇ ਆ ਘਰਾਂ ਦੇ।
ਪਰ ਮੁੰਡਾ ਆਪਣਾ ਹੀ ਨਾ, ਗਲਤੀ ਹੈ ਨਾ, ਕਿਉਂ ਲੋਕਾਂ ਨੂੰ ਦੱਸਦਾ ਫਿਰ?
ਹਾਲੇ ਤਾਂ ਕੋਈ ਗੱਲ ਵੀ ਨਹੀਂ ਚੱਲਦੀ ਵੀ, ਤੇ ਹਾਲੇ ਤਾਂ ਮਾਂ ਗੱਲ ਹੀ ਚੱਲੀ ਤੇ ਕਹੀ ਜਾਂਦਾ ਮੈਂ ਬਾਹਰ ਚੱਲਿਆ, ਬਾਹਰ ਚੱਲਿਆ।
ਹਾਂ,
ਆ ਲੈਂਦੇ ਇਹਨੂੰ ਵੀ ਮੈਂ ਪੁੱਛਦੀ ਜਰਾ ਕੁ ਮੋਟੇ ਅਕਸਰ।
ਤੇ ਬਾਹਰ ਦੀ ਜੇ ਗੱਲਬਾਤ ਬਣੂਗੀ ਤਾਂ ਹੀ ਰੌਲਾ ਪਾਵੇ, ਪਹਿਲਾਂ ਰੌਲਾ ਪਾਇਆ ਇਹਨੇ।
ਹਾਂ
ਲੋਕ ਤੇ ਖੰਭਾਂ ਦੀਆਂ ਡਾਰਾਂ ਬਣਾਉਂਦੇ ਫਟਾਫਟ, ਪਰ ਉਹ ਜਨਾਨੀ ਬਹੁਤ ਤੇਜ਼ ਲੱਗੀ ਮੈਨੂੰ।
ਹਾਂ, ਹੋਰ। ਹਾਂ ਹਾਂ, ਮੈਂ ਭੈਣ ਜੀ ਕਿਸੇ ਨਾਲ ਹੀ ਕਿਸੇ ਦੇ ਘਰ ਦੀ ਗੱਲ ਦਾ ਧਿਆਨ ਹੀ ਨਹੀਂ ਦੇਈਦਾ, ਵੇ ਲੋਕੀ ਕਿੱਦਾਂ ਘਰਾਂ ਦੀ ਗੱਲਾਂ ਦੀਆਂ ਧਿਆਨ ਦਿੰਦੇ ਹਨਾ, ਕਿੱਦਾਂ ਕੰਨ ਰੱਖ ਰੱਖਦੇ ਲੋਕੀ।
ਹੋਰ ਹਾਂ, ਇਹ ਲੋਕਾਂ ਨੂੰ ਆਦਤ ਹੁੰਦੀ ਹੈ ਗੰਦੀ, ਕਈਆਂ ਲੋਕਾਂ ਨੂੰ ਬਹੁਤ ਹੁੰਦੀ।
ਹਾਂ, ਚਲੋ ਚਲ, ਚਾਹ ਬਣਾਈ ਆ, ਘੁੱਟ ਕੇ ਪੀਨੇ ਫੇਰ।
ਚਲੋ, ਹਾਂ, ਨਹੀਂ ਨਹੀਂ।
ਚਲੋ ਠੀਕ ਹੈ ਭੈਣ ਜੀ ਫਿਰ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ? ਠੀਕ ਹੋ?
ਬਸ ਠੀਕ ਠਾਕ, ਵਧੀਆ।
ਕਿੰਨੇ ਕੁ ਵਜੇ ਆਏ ਸੀ?
ਆ ਗਏ ਸੀ ਅਸੀਂ, 2 ਕੁ ਵਜੇ ਆ ਗਏ ਸੀ।
ਚਲੋ ਠੀਕ, ਚਾਹ ਪਾਣੀ ਪੀ ਲਿਆ?
ਹਾਂਜੀ ਹਾਂਜੀ, ਚਾਹ ਪਾਣੀ ਪੀ ਲਿਆ।
ਹੋਰ ਰੋਟੀ ਪਾਣੀ?
ਰੋਟੀ ਪਾਣੀ ਵੀ ਛਕ ਲਿਆ ਜੀ।
ਠੀਕ ਹੈ ਠੀਕ ਹੈ। ਹੋਰ ਸੁਣਾਓ ਸਿਹਤਾਂ?
ਸਭ ਠੀਕ ਠਾਕ ਆ, ਤੂੰ ਸੁਣਾ, ਕੰਮ ਕਾਰ ਕਿੱਦਾਂ ਚੱਲ ਰਿਹਾ?
ਕੰਮ ਕਾਰ ਏਦਾਂ ਹੀ ਆ, ਤੁਹਾਨੂੰ ਪਤਾ ਹੁਣ ਵਧੀਆ ਹੁਣੇ ਚੱਲਿਆ ਹੀ ਆ ਹਜੇ।
ਅੱਛਾ।
ਸ਼ੁਰੂਆਤ ਹੋ ਗਈ ਆ ਹੁਣ ਕੰਮ ਦੀ, ਤੁਹਾਨੂੰ ਪਤਾ ਟਾਈਮ ਫਿਰ ਲੱਗਦਾ ਨਹੀਂ ਸਾਰਾ ਦਿਨ।
ਠੀਕ ਆ।
ਹੁਣੇ ਮੈਂ ਆਇਆ, ਮੈਨੂੰ ਹੁਣ ਪਤਾ ਹੀ ਨਹੀਂ ਲੱਗਿਆ ਵੀ ਕਦੋਂ ਤੁਸੀਂ ਆਏ, ਫਿਰ ਸਾਰਾ ਕੁਝ ਦੇਖਣਾ ਪੈਂਦਾ, ਤੁਹਾਨੂੰ ਪਤਾ ਹੀ ਆ।
ਹਾਂਜੀ।
ਹੁਣ ਘਰੇ ਗੱਲ ਚੱਲੀ ਜਾ ਰਹੀ ਹੈ, ਤੁਹਾਨੂੰ ਦੱਸੀ ਆ ਡੈਡੀ ਨੇ।
ਹੂੰ ਹੂੰ ਪਰ ਇੱਕ ਵਾਰ ਤੂੰ ਵੀ ਦੱਸ ਦਿੰਦਾ ਵੀ ਕੀ ਗੱਲ ਚੱਲਦੀ ਹੈ।
ਗੱਲ ਇਹੀ ਆ ਵੀ ਹੁਣ ਭਾਜੀ ਕਹਿੰਦਾ ਵੀ ਚੱਲੀਏ ਬਾਹਰ।
ਅੱਛਾ।
ਹੁਣ ਆਪਾਂ ਤੁਹਾਨੂੰ ਪਤਾ ਹੀ ਆ ਘਰ ਘਰ ਹੁਣ ਤਾਂ ਸਾਰੀ ਸੈਟਿੰਗ ਸਹੀ ਹੋਈ ਆ ਘਰ ਦੀ।
ਅੱਛਾ।
ਹੁਣ ਤੁਹਾਨੂੰ ਪਤਾ ਹੁਣ ਚਾਰ ਪੈਸੇ ਬਚਣ ਲੱਗੇ ਆ। ਹੁਣ ਜੇ ਉਹੀ ਆਪਾਂ ਪੈਸੇ ਇੱਕੋ ਵਾਰੀ, ਤੁਹਾਨੂੰ ਪਤਾ ਬਾਹਰ ਜਾਣ ਨੂੰ ਕਿਹੜਾ ਪੈਸੇ ਥੋੜੇ ਲੱਗਣੇ।
ਹਾਂਜੀ।
ਹੁਣ ਇੰਨੇ ਪੈਸੇ ਤੁਹਾਨੂੰ ਦੱਸਿਆ ਡੈਡੀ ਨੇ ਵੀ ਕਿੰਨੇ ਪੈਸੇ ਬੰਦੇ ਨੇ ਮੰਗ ਲਏ।
ਯਾਰ ਮੰਗੇ ਜਿੰਨੇ ਮਰਜ਼ੀ ਬੰਦਾ, ਪਰ ਤੁਸੀਂ ਜੇ ਜਿੱਦ ਕਰਦਾ ਤਾਂ ਭੇਜ ਦਿਓ। ਇੱਥੇ ਵੀ ਉਹ ਕੀ ਕਰਦਾ ਆ?
ਹੁਣ ਤੁਸੀਂ ਫੁੱਫੜ ਜੀ,
ਤੁਸੀਂ ਗੱਲ ਨੂੰ ਸਮਝੋ, ਉਹਨੂੰ ਜ਼ਰੂਰ ਭੇਜੋ।
ਠੀਕ।
ਬਾਕੀ ਜਿਹੜੀ ਗੱਲਬਾਤ ਹੈਗੀ ਆ ਮੈਨੂੰ ਦੱਸੋ, ਪਰ ਜਿੱਦਬਾਜ਼ੀ ਨਾ ਕਰੋ ਘਰ ਦੇ ਵਿੱਚ।
ਹੁਣ ਫੁੱਫੜ ਜੀ ਤੁਸੀਂ ਪਹਿਲਾਂ ਵੀ ਸੁਣਿਆ ਹੋਣਾ ਕਿੰਨੀ ਜਗ੍ਹਾ ਇਹਨੇ ਫਾਈਲ ਲਵਾਈ। ਆਪਾਂ ਅੱਗੇ ਵੀ ਭੂਆ ਦੇ ਕਹਿਣ ਤੇ, ਤੁਹਾਡੇ ਕਹਿਣ ਤੇ ਹਰ ਜਗ੍ਹਾ ਪੈਸੇ ਦਿੰਦੇ ਹੀ ਰਹੇ।
ਠੀਕ ਆ।
ਹੁਣ ਅੱਜ ਕੀ ਵੀ ਆ, ਡੈਡੀ ਗਏ ਆ ਤੇ ਉਹ ਬੰਦੇ ਨੇ ਹੁਣ ਤੁਹਾਡੇ ਸਾਹਮਣੇ 5 ਲੱਖ ਰੁਪਈਆ ਮੰਗ ਲਿਆ। ਕਹਿੰਦਾ ਬੰਦੇ ਦਾ ਕਾਗਜ਼ ਹੋਰ ਕੀ, ਕਹਿੰਦਾ ਕਾਗਜ਼ ਪੱਤਰ ਹੀ ਨਹੀਂ ਠੀਕ ਸੀਗਾ ਕੋਈ, ਇੰਨੀਆਂ ਉਹ ਰਿਫਿਊਜ਼ਲਾਂ ਲਾ ਲਾ ਕੇ ਜਾਂ ਖਰਾਬ ਕਰ ਕਰਕੇ ਪੇਪਰ ਸਾਰੇ ਖਰਾਬ ਆ।
ਅੱਛਾ, 5 ਲੱਖ ਮੰਗ ਲਿਆ?
ਹੁਣ ਕਹਿੰਦਾ ਇਹਦੇ ਕੋਲ ਇਕੱਲਾ ਪਾਸਪੋਰਟ ਆ ਤੇ ਜਿੰਨੇ ਪੇਪਰ ਆ ਸਾਰੇ ਦੁਬਾਰਾ ਬਣਾਉਣੇ ਪੈਣੇ।
ਅੱਛਾ। ਇਦਾਂ ਤੇ ਨਹੀਂ ਹੁੰਦਾ, ਚੱਲ ਪੇਪਰ ਦੁਬਾਰਾ ਬਣਾਉਣੇ ਆ ਤੇ।
ਠੀਕ ਆ, ਹੁਣ ਮੈਂ ਤਾਂ ਗਿਆ ਨਹੀਂ, ਹੁਣ ਇਹਨਾਂ ਦੀ ਗੱਲ ਜਿਹੜੀ ਹੋਈ ਆ ਹੋਈ ਆ। ਮੈਂ ਹੁਣ ਕੱਲ ਪੁੱਛਿਆ ਵੀ ਤੁਸੀਂ ਬੰਦੇ ਨੂੰ ਲੱਖ ਰੁਪਈਆ ਦੇ ਕੇ ਆਏ ਆ, ਕੋਈ ਤੁਹਾਡੇ ਕੋਲ ਸਬੂਤ, ਕੋਈ ਰਸੀਦ ਬੰਦੇ ਨੇ ਦਿੱਤੀ ਹੋਵੇ ਵੀ ਤੁਹਾਡੇ ਵੱਲੋਂ ਮੇਰੇ ਕੋਲ ਲੱਖ ਰੁਪਈਆ ਆਇਆ।
ਹਾਂ।
ਹੁਣ ਇਹਨਾਂ ਕੋਲ ਕੁਝ ਨਹੀਂ ਹੈਗਾ।
ਹਾਂਜੀ।
ਜੇ ਕੱਲ ਨੂੰ ਬੰਦਾ ਨਾ ਮੰਨੇ, ਲੱਖ ਲੈ ਕੇ ਵੀ ਨਾ ਮੰਨੇ, ਫਿਰ ਉੱਥੇ ਆਪਾਂ ਕੀ ਕਰ ਲਾਂਗੇ?
ਅੱਛਾ, ਲੱਖ ਰੁਪਈਆ ਦੇ ਆਏ ਆ।
ਹਾਂ, ਹੁਣ ਇਹ ਬਾਹਰ ਜਾਣ ਦੇ ਚਾਅ ਦੇ ਵਿੱਚ ਇੰਨਾ ਵੀ ਨਾ ਕਰਦੇ ਪਏ ਵੀ ਅਸੀਂ ਜੋ ਵੀ ਕੰਮ ਕਰਨਾ ਥੋੜਾ ਸਮਝਦਾਰੀ ਨਾਲ ਕਰੀਏ। ਇਹ ਤੁਸੀਂ ਵੀ ਇਹਨਾਂ ਨੂੰ ਥੋੜਾ ਜਿਹਾ ਕਹੋ ਨਾ ਕਿ ਸਾਰੇ ਕੰਮ ਜੇ ਮੈਂ ਛੋਟਾ ਹੋ ਕੇ ਸਮਝਾਉਂਗਾ ਫਿਰ ਇਹਨਾਂ ਨੇ ਕਹਿਣਾ ਵੀ ਜ਼ਿਆਦਾ ਸਮਝਦਾਰੀ ਵਾਲੀਆਂ ਗੱਲਾਂ ਕਰ।
ਪਰ ਮੈਂ ਤੇ ਹੋਰ ਗੱਲ ਸੁਣੀ ਆ, ਕਹਿੰਦੇ ਕਰਨ ਹੀ ਲੱਤ ਅੜਾ ਰਿਹਾ ਵਿੱਚ, ਜੋ ਕਰ ਰਿਹਾ ਕਰਨ ਕਰ ਰਿਹਾ।
ਹਾਂਜੀ ਹਾਂਜੀ। ਹੁਣ ਤੁਸੀਂ
ਪੁੱਤਰਾ ਤੂੰ ਇੰਜ ਨਾ ਕਰ, ਜੇ ਭੇਜਣਾ ਤੇ ਉਹਨੂੰ ਭੇਜੋ, ਨਹੀਂ ਭੇਜਣਾ ਤੇ ਉਹਨੂੰ ਆਖ ਭਾਈ ਅਸੀਂ ਨਹੀਂ ਤੈਨੂੰ ਭੇਜਣਾ।
ਫੁੱਫੜ ਜੀ, ਆ ਹੁਣ ਦੀ ਕੱਲ ਦੀ ਗੱਲ ਆ, ਹੁਣ ਫੈਕਟਰੀ ਦੇ ਵਿੱਚ ਵੀ ਆਪਾਂ ਬੰਦਿਆਂ ਨੂੰ ਪੈਸੇ ਦੇਣੇ ਨੇ।
ਠੀਕ ਹੈ।
ਠੀਕ ਹੈ ਕਿ ਨਹੀਂ? ਤਾਂ ਕਰਕੇ ਆ, ਨਹੀਂ ਤਾਂ ਫਿਰ ਹੁਣ ਪਤਾ ਕੀ ਆ, ਮੈਂ ਤਾਂ ਕਿਹਾ ਵੀ ਚਲੋ ਥੋੜੇ ਬਹੁਤੇ ਤੁਸੀਂ ਕਰਕੇ ਇੱਕ ਵਾਰੀ ਦੇ ਦਿਓ, ਫਿਰ ਬਾਅਦ ਚ ਜਿਹੜਾ ਟਾਈਮ ਲੱਗੂਗਾ ਉਸ ਤੋਂ ਬਾਅਦ ਆਪਾਂ ਹੈਗੇ ਹੀ।
ਬੇਟਾ ਮੈਂ ਤੇ ਤੁਹਾਡੇ ਨਾਲ ਖੜਾ ਆ,
ਬਸ ਠੀਕ ਹੈ, ਫਿਰ ਤੁਸੀਂ ਥੋੜਾ ਐਤਕੀ ਦਿਓ ਸਾਥ, ਫਿਰ ਆਪਾਂ ਕਰਦੇ ਆਂ ਗੱਲ।
ਪਰ ਕਲੇਸ਼ ਨਹੀਂ ਕਰਨਾ।
ਨਹੀਂ ਨਹੀਂ ਕਰਦੇ, ਤੁਹਾਡਾ ਆਪਾਂ ਅੱਗੇ ਕਿਹਾ ਮੋੜਿਆ ਕਦੇ?
ਚਲੋ ਠੀਕ ਹੈ, ਠੀਕ ਹੈ।
ਮਿਲ ਲਈ ਉੱਥੇ ਭੂਆ ਨੂੰ ਵੀ।
ਹੁਣ ਆਇਆ ਸਵਾਦ, ਹੁਣ ਮੈਂ ਅੱਗ ਲਾਈ ਆ, ਹੁਣ ਭਾਂਬੜ ਮੱਚਣੇ ਆ, ਹੁਣ ਮਜ਼ਾ ਆਉਣਾ, ਮਜ਼ਾ ਦੇਖਿਓ ਕਿੱਦਾਂ ਆਉਂਦਾ। ਮੈਂ ਆਪਣਾ ਕੰਮ ਕਰ ਆਈ ਆ, ਬਾਕੀ ਵੇਖੀ ਜਾਊ ਜੋ ਹੋਊਗਾ, ਬਸ ਗੱਲ ਖਤਮ।
ਹੁਣ ਆਪਾਂ ਕੀ ਕਰੀਏ ਆਪਾਂ, ਹੈਂ?
ਕਰਨਾ ਕੀ ਆ, ਹੁਣ ਤਾਂ ਫੁੱਫੜ ਵੀ ਨਾਲ ਆ ਗਿਆ।
ਫੁੱਫੜ ਤੇ ਆਏ ਆ, ਹੁਣ ਫੁੱਫੜ ਦਾ ਵੀ ਤਾਂ ਮਾਨ ਰੱਖਣਾ ਪੈਣਾ, ਪਰ ਫਿਰ ਵੀ ਕੁਛ ਸੋਚੋ ਯਾਰ।
ਫੁੱਫੜ ਦੀ ਗੱਲ ਨਹੀਂ ਨਾ ਟਾਲ ਸਕਦੇ ਆਪਾਂ, ਠੀਕ ਹੈ ਕਿ ਨਹੀਂ?
ਮੰਨਿਆ ਨਹੀਂ ਟਾਲਣਾ।
ਬਹਿ ਜਾ ਯਾਰ, ਮੇਰਾ ਤਾਂ ਦਿਮਾਗ ਹੀ ਹੁਣ ਖਰਾਬ ਹੋ ਗਿਆ।
ਮੰਨਿਆ ਪਰ ਨਹੀਂ ਟਾਲਣਾ, ਫਿਰ ਵੀ ਤੇ ਕੁਛ ਸੋਚੋ।
ਕੀ ਸੋਚਾਂ, ਮੇਰਾ ਤਾਂ ਦਿਮਾਗ ਹੀ ਕੰਮ ਕਰਨਾ ਬੰਦ ਕਰ ਗਿਆ ਹੁਣ। ਇੰਨੇ ਪੈਸੇ ਫੁੱਫੜ ਵੀ ਹੁਣ ਕਹਿੰਦਾ, ਫੁੱਫੜ ਜੀ ਵੀ ਹੁਣ ਏਦਾਂ ਵਣਾ, ਫੁੱਫੜ ਜੀ ਵੀ ਹੁਣ ਕਹਿਣ ਡਏ ਆ ਵੀ ਤੁਸੀਂ ਇੱਕ ਵਾਰੀ ਪੈਸੇ ਲਾਓ, ਠੀਕ ਹੈ ਕਿ ਨਹੀਂ?
ਤੁਸੀਂ ਤੇ ਕਹਿੰਦੇ ਸੀ ਡੈਡੀ ਨਹੀਂ ਮੰਨਦੇ, ਹੁਣ ਡੈਡੀ ਵੀ ਮੰਨ ਗਏ ਆ। ਕੁਛ ਤੇ ਆਈਡੀਆ ਲਵਾਓ ਆਪਣਾ।
ਹੁਣ ਇੱਕ ਵਾਰੀ ਤਾਂ ਪੈਸੇ ਲਾ ਹੀ ਦਿੰਨੇ ਆ।
ਭੂਆ ਵੀ ਜਾਣ ਕੇ ਫੁੱਫੜ ਨੂੰ ਲੈ ਕੇ ਆਈ ਆ, ਹੋਰ ਨੀ ਕੋਈ ਗੱਲ ਹੈਗੀ।
ਉਹ ਯਾਰ ਭੂਆ ਦੇ ਤਾਂ ਹੈਗਾ ਸਾਰਾ, ਭੂਆ ਕਹਿੰਦੀ ਹੱਲਾਸ਼ੇਰੀ ਦੇਈ ਜਾਂਦੀ ਆ, ਇੱਕ ਵਾਰੀ ਲਾ ਦੋ, ਇੱਕ ਵਾਰੀ ਲਾ ਦੋ, ਇੱਕ ਵਾਰੀ ਲਾ ਦੋ। ਹੁਣ ਮੈਨੂੰ ਵੀ ਪ੍ਰੈਸ਼ਰਾਈਜ਼ ਹੋ ਗਿਆ ਨਾ, ਮੈਂ ਵੀ ਜ਼ਿਆਦਾ ਹੁਣ ਸਾਰੇ ਮੈਨੂੰ ਵੀ ਇਹੀ ਕਹੀ ਜਾਂਦੇ ਆ ਕਿ ਪ੍ਰੈਸ਼ਰਾਈਜ਼, ਮੈਂ ਪੂਰਾ ਇਸ ਟਾਈਮ ਦਿਮਾਗ ਨਾ ਪੂਰਾ ਹੋਇਆ ਪਿਆ। ਬਾਹਰੋਂ ਕੋਈ ਆਂਦਾ ਉਹ ਵੀ ਕਹੀ ਜਾਂਦਾ ਇੱਕ ਵਾਰੀ ਲਾ ਦੋ, ਕੋਈ ਹੋਰ ਆਂਦਾ ਉਹ ਵੀ ਕਹਿੰਦਾ ਇੱਕ ਵਾਰੀ ਭੇਜ ਦੋ। ਹੁਣ ਮੈਨੂੰ ਕੋਈ ਲੱਗਦਾ ਨਹੀਂ ਕੋਈ ਹੀਲਾ ਹੈਗਾ। ਬਾਕੀ
ਨਹੀਂ ਯਾਰ, ਫਿਰ ਵੀ ਤਾਂ ਕੁਛ ਕਰੋ। ਕਿੱਦਾਂ ਸਰੂ ਉਹਦੇ ਭਾਜੀ ਨੂੰ ਆਪਾਂ ਬਾਹਰ ਭੇਜ ਦਾਂਗੇ, ਪਰ ਸਰਨਾ ਨਹੀਂ ਨਾ ਬਾਅਦ ਚ ਆਪਾਂ ਦਾ ਵੀ।
ਤੂੰ ਵੀ ਕੋਈ ਸੋਚ ਨਾ, ਹੁਣ ਮੈਂ ਸਾਰੀਆਂ ਗੱਲਾਂ ਮੈਂ ਸਾਰਿਆਂ ਨੂੰ ਕਿੱਥੋਂ ਸਾਂਭੀ ਜਾਵਾਂ, ਤੂੰ ਵੀ ਥੋੜਾ ਬਹੁਤਾ ਦਿਮਾਗ ਲਾ। ਹੁਣ ਤਾਂ ਦੇਖ ਲਾ ਜੇ ਉਦਾਂ ਹੀ ਆ, ਠੀਕ ਹੈ ਕਿ ਨਹੀਂ?
ਚਲੋ ਫਿਰ ਕੋਈ ਨਾ, ਮੈਂ ਹੀ ਸਕੀਮ ਲਾਉਂਦੀ ਆ ਫਿਰ ਕੋਈ, ਜੇ ਤੁਸੀਂ ਨਹੀਂ ਲਾਣੀ ਆ ਤੇ।
ਲਾ ਯਾਰ ਸਕੀਮ ਕੋਈ, ਮੇਰੇ ਤਾਂ ਹੁਣ ਵੱਸੋਂ ਬਾਹਰ ਆ, 35 ਲੱਖ ਜਾਂਦਾ ਲੱਗਣ ਡਿਆ।
ਕੋਈ ਨਾ ਕੋਈ ਨਾ, ਫਿਰ ਮੈਂ ਹੀ ਲਾਉਂਦੀ ਸਕੀਮ, ਜੇ ਤੁਸੀਂ ਨਹੀਂ ਲਾਣੀ ਹੈ ਤੇ ਤੁਹਾਡੇ ਹੱਥ ਖੜੇ ਆ ਤੇ ਹੁਣ ਮੈਂ ਹੀ ਕੁਛ ਕਰਦੀ ਆ।
ਯਾਰ ਖੜੇ ਨਹੀਂ, ਮੈਂ ਹੁਣ ਇਹਨਾਂ ਨੂੰ ਜੋ ਕਿੰਨੂੰ ਸਮਝਾਇਆ, ਫੁੱਫੜ ਨੂੰ ਮੈਂ, ਫੁੱਫੜ ਜੀ ਆਏ ਆ, ਹੁਣ ਫੁੱਫੜ ਨੂੰ ਮੈਂ ਮਨਾ ਨਹੀਂ ਕਰਦਾ।
ਕੋਈ ਨਾ ਕੋਈ ਨਾ, ਬਾਕੀ ਮੈਂ ਆਪੇ ਸਾਂਭ ਲੈਣਾ। ਮੈਂ ਆਪੇ ਜਾਣ ਤੇ ਦੇਣਾ ਨਹੀਂ ਵਾਰ ਭਾਜੀ ਨੂੰ ਬਾਹਰ, ਵੇਖ ਲਿਓ ਤੁਸੀਂ।
ਚੱਲ ਦੇਖ ਯਾਰ, ਚੱਲ ਦੇਖ, ਕੋਈ ਨਹੀਂ, ਅਜੇ ਤਾਂ ਏਜੰਟ ਦਾ ਨਹੀਂ ਪਤਾ, ਕੀ ਪਤਾ ਸਾਨੂੰ ਸੋਚਣ ਦੀ ਕੋਈ ਲੋੜ ਹੀ ਨਾ ਪਵੇ।
ਕੋਈ ਨਾ, ਫਿਰ ਤੇ ਹੋਰ ਵਧੀਆ।
ਹਾਂ ਚੱਲ ਠੀਕ ਆ, ਕੋਈ ਨੀ।
ਹਾਂ, ਚਲੋ ਠੀਕ ਆ। ਠੀਕ।
ਠੀਕ ਆ, ਠੀਕ ਆ, ਚੱਲ। ਪਰ ਇੱਕ ਗੱਲ ਤਾਂ ਇਹ ਵੀ ਸੋਚਣ ਵਾਲੀ ਆ ਨਾ, ਜਿਵੇਂ ਇਹ ਬੰਦੇ ਕਹਿ ਰਹੇ ਆ ਕਿ ਬੰਦੇ ਨੇ 5 ਲੱਖ ਮੰਗ ਲਿਆ, ਬੰਦਾ ਤਾਂ ਮੈਨੂੰ ਠੀਕ ਨਹੀਂ ਲੱਗਦਾ, ਤਾਂ ਜੇ ਤਾਂ ਉਹ ਬੰਦਾ ਹੀ ਭੱਜ ਜੇ ਲੱਖ ਰੁਪਈਆ ਮਿੱਟੀ ਆਊਗਾ, 30-35 ਲੱਖ ਤਾਂ ਬਚੂਗਾ ਹੀ। ਚੱਲ ਕੋਈ ਗੱਲ ਨਹੀਂ, ਕੀ ਪਤਾ ਆਪਾਂ ਨੂੰ ਸਕੀਮ ਲਾਉਣ ਦੀ ਕੋਈ ਲੋੜ ਹੀ ਨਾ ਪਵੇ, ਬੰਦਾ ਹੀ ਭੱਜ ਜੇ। ਪਰ ਇਹ ਵੀ ਗੱਲ ਇਹ ਵੀ ਵਧੀਆ ਹੋਈ ਨਹੀਂ ਜੇ ਕਿਤੇ ਬਾਹਰ ਚਲ ਗਿਆ ਫੇਰ। ਚੱਲ ਯਾਰ ਗੱਲਾਂ ਤੇ ਦੋ ਹੀ ਆ, ਜਾਂ ਤਾਂ ਚੱਲ ਜੂਗਾ ਜਾਂ ਰਹਿ ਜੂਗਾ, ਪਰ ਆਪਾਂ ਜਾਣ ਨਹੀਂ ਦੇਣਾ, ਕੋਈ ਨਾ ਕੋਈ ਜੁਗਾੜ ਤਾਂ ਆਪਾਂ ਲਾ ਹੀ ਲੈਣਾ। ਚੱਲ ਠੀਕ ਆ ਫਿਰ, ਰੋਟੀ ਪਾਣੀ ਖਾ ਕੇ ਤੇ ਸਵੇਰੇ ਦੇਖਾਂਗੇ ਹੁਣ ਕੀ ਬਣਦਾ।